ਇੱਟਾਂ ਉੱਟਾਂ ਰੋੜੇ ਰਾੜੇ ਮਾਰੇ ਵੇ ਸਿਰ 'ਚ। ਜਿਹੜੇ ਬੰਦੇ ਨੇ ਕੋਈ ਕਾਰਵਾਈ ਕਰੀ ਹੈ, ਉਹ ਸਾਹਮਣੇ ਆਵੇ।
ਲੋਕਾਂ ਦੇ
ਜਿਹੜੇ ਬੰਦੇ ਨੇ ਕੋਈ ਕਾਰਵਾਈ ਕਰੀ ਹੈ।
ਥਾਣਾ ਕਿੰਨੇ ਕਿਲੋਮੀਟਰ ਦੂਰ ਹੈ?
ਆਹ ਤਾਂ ਕੋਲੇ ਦਾ ਥਾਣਾ ਹੈ।
ਤਾਂ ਅਸੀਂ ਮੌਕੇ ਤੇ ਟੀਮਾਂ ਬੁਲਾ ਰਹੀਆਂ। ਅਸੀਂ ਮੌਕੇ ਦੀ ਐਂਬੂਲੈਂਸ ਮੰਗਾ ਕੇ ਡੈੱਡ ਬਾਡੀ ਨੂੰ ਮੌਕਾ ਮੁਲਾਹਜ਼ਾ ਕਰਕੇ ਹਸਪੀਟਲ ਭੇਜਤਾ ਪੋਸਟਮਾਰਟਮ ਵਾਸਤੇ।
ਜੀ। ਜੀ।
ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਜਾ ਰਿਹਾ ਤੇ ਕੈਮਰੇ ਵਗੈਰਾ ਚੈੱਕ ਕੀਤੇ ਜਾ ਰਹੇ ਆ।
ਜੀ।
ਫੋਰੈਂਸਿਕ ਟੀਮ ਮੰਗਾ ਲਈ ਹੈ ਔਰ ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਹੈ, ਠੀਕ ਹੈ।
ਉਹਦਾ ਚੁਟਕਲੇ ਜਿੰਨੇ ਮਰਜ਼ੀ ਸੁਣ ਲਾ, ਚੁਟਕਲੇ ਸੁਣਾਉਣ ਵਾਲੇ ਹੀ ਆ, ਪੱਲੇ ਕੁਛ ਨਹੀਂਗਾ।
ਤੋਂ ਪਹਿਲਾਂ ਇੱਕ ਕਤਲ ਹੋਇਆ, ਉਹ ਵੀ ਥਾਣੇ ਦੇ ਕਲੋਜ਼ ਹੀ ਹੋਇਆ, ਇਹ ਵੀ 1.5 ਕਿਲੋਮੀਟਰ ਦੀ ਦੂਰੀ ਤੇ ਹੀ ਆ।
ਇੱਥੇ ਕੋਈ ਨਹੀਂ ਸੁਣਦਾ ਕੋਈ ਵੀ, ਨਾ ਐਸਐਸਪੀ ਸੁਣੇ, ਐਸਐਸਪੀ ਤਾਂ ਮੈਂ ਕੋਲੇ ਦਾ ਚੱਲਦਾ ਮੈਂ ਤੁਹਾਨੂੰ ਗੱਲ ਹੀ ਨਹੀਂ ਸੁਣਦੇ ਗੇ।
ਵੀ ਜਾਂ ਇਹਦੀ ਕੋਈ ਦੁਸ਼ਮਣੀ ਹੋਵੇ ਕਿਸੇ ਨਾਲ ਨਾ।
ਠੀਕ ਹੈ।
ਕੰਮ ਵਾਲੇ ਬੰਦਾ ਸੀ ਇਹ।
ਜਿਵੇਂ ਇੱਕ ਪਿੱਛੇ ਘਟਨਾ ਹੋਈ ਹੈ, ਕਿਤੇ ਉਸ ਘਟਨਾ ਦਾ ਹਿੱਸਾ ਤਾਂ ਨਹੀਂ ਹੈ?
ਜੋ ਤਫਤੀਸ਼ ਉਹ ਤੋਂ ਪਤਾ ਲੱਗਿਆ ਵੀ ਇਹਦੇ ਬੰਦੇ ਦਾ ਨਾਮ ਮੱਘਰ ਸਿੰਘ ਹੈ ਔਰ ਸਹਿਣੇ ਦਾ ਹੀ ਰਹਿਣ ਵਾਲਾ ਹੈ।
ਅੱਛਾ।
ਔਰ ਬਾਕੀ ਅਜੇ ਕੁਝ ਨਹੀਂ ਪਤਾ ਲੱਗਿਆ ਵੀ ਜਿਵੇਂ ਵੀ ਜਾਣਕਾਰੀ ਹੋਊਗੀ ਆਪ ਜੀ ਨੂੰ ਮੁਹੱਈਆ ਕਰਾ ਦਿੱਤੀ।
ਜੀ। ਬੰਦਾ ਮਾਰ ਕੇ ਸੁੱਟ ਗਿਆ।
ਹਾਂਜੀ।
ਕਿੱਥੋਂ ਦਾ ਸੀ ਬਈ ਬੰਦਾ?
ਬੰਦਾ ਸੈਣੇ ਦਾ ਹੀ ਦੱਸਦੇ ਆ ਵੀਰੇ।
ਅੱਛਾ।
ਹਾਂ।
ਜਿਵੇਂ ਬਾਈ ਅੱਗੇ ਦੀ ਗੱਲ ਕਰੀਏ, ਅੱਗੇ ਵੀ ਇੱਥੇ ਇੱਕ ਕਤਲ ਹੋਇਆ ਸੀ ਸਰਪੰਚ ਦਾ।
ਹਾਂਜੀ।
ਕੀ ਉਸ ਪੱਖ ਤੋਂ ਕੋਈ ਉਹਨਾਂ ਦਾ ਬੰਦਾ ਸੀ ਜਾਂ ਕਿਵੇਂ ਸੀ?
ਨਹੀਂ ਜੀ ਵੀਰ ਜੀ, ਉਹਨਾਂ ਦਾ ਨਹੀਂ ਸੀਗਾ ਕੋਈ ਇਹ।
ਇਹ ਕੌਣ?
ਇਹ ਤਾਂ ਊਂ ਅਮਦਾਸ ਸਿੰਘਾਂ ਦਾ ਮੁੰਡਾ ਸੀਗਾ ਜੀ।
ਅੱਛਾ, ਠੀਕ ਹੈ ਬਾਈ। ਇਹ ਕਿੰਨੇ ਕ ਵਜੇ ਇੱਥੇ ਲਾਸ਼ ਮਿਲੀ ਆ ਬਾਈ?
ਇਹ ਤਾਂ ਸਵੇਰ ਦਾ ਹੀ ਗੱਲ ਆ ਵੀਰੇ, 7, 7:15 ਵਜੇ ਦੀ ਗੱਲ ਆ।
ਅੱਛਾ, ਥਾਣਾ ਇੱਥੋਂ ਕਿੰਨੇ ਕੁ ਕਿਲੋਮੀਟਰ ਹੈ ਬਾਈ?
1.5 ਕਿਲੋਮੀਟਰ ਹੀ ਆ ਵੀਰੇ।
ਹਲੇ ਪਿੰਡ 'ਚ
ਮੇਰੇ ਨਾਲ ਵੀ ਹੋਈ ਆ, ਪਰਚੇ ਦਰਜ ਨਹੀਂ ਹੁੰਦੇਗੇ ਮੈਥੋਂ। ਮੈਂ ਜ਼ਮੀਨ ਦਾ ਰੌਲਾ, ਮੇਰਾ ਫੌਜ ਦਾ ਕਾਰਡ ਖੋਈ ਬੈਠੇ ਆ।
ਅੱਛਾ।
ਕਹਿੰਦੇ ਜੀ ਇਹਦਾ ਕਮਲਾ ਹੈ, ਕਿਤੇ ਦਾਰੂ ਪੀ ਲਈ, ਕਿਤੇ ਨਸ਼ਾ ਕਰ ਲਿਆ। ਜੇ ਮੈਂ ਬਿਲਡਿੰਗ ਦਾ ਕੰਮ ਕਰਦਾ ਤਾਂ ਨਾ ਤੇ ਉਹ ਇਹੋ ਜਿਹੇ ਲੀੜੇ ਹੋਣੇ ਆ।
ਬਾਪੂ ਜੀ, ਜਿਵੇਂ ਇੱਕ ਇੱਥੇ ਪਹਿਲਾਂ ਸਰਪੰਚ ਦਾ ਕਤਲ ਹੋਇਆ ਸੀ, ਮੇਰਾ ਤਾਂ ਹਜੇ ਉਹਦਾ ਭੋਗ ਵੀ ਨਹੀਂ ਪਿਆ ਹੋਇਆ, ਇੱਕ ਹੋਰ ਹੋ ਗਿਆ।
ਇਹਦੇ ਹੈ ਨਹੀਂ ਗਵਰਨਮੈਂਟ ਹੁਣ ਸੁਣਦੀ।
ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਹੈ, ਠੀਕ ਹੈ।
ਨਾ ਜੀ, ਪੈਸੇ ਦੇ ਦਿਓ, ਕੰਮ ਹੋਇਆ ਬਸ। ਉਹਦਾ ਚੁਟਕਲੇ ਜਿੰਨੇ ਮਰਜ਼ੀ ਸੁਣ ਲਾ।
ਅੱਛਾ।
ਚੁਟਕਲੇ ਸੁਣਾਉਣ ਵਾਲੇ ਹੀ ਆ, ਪੱਲੇ ਕੁਛ ਨਹੀਂਗਾ।
ਬਾਪੂ, ਇਹ ਵਿਅਕਤੀ ਦੀ ਪਛਾਣ ਮੱਘਰ ਸਿੰਘ ਵਜੋਂ ਹੋਈ ਆ?
ਪਤਾ ਨਹੀਂ ਜੀ ਇਹਦਾ ਨਾਂ ਦਾ ਮਤਲਬ ਮੇਰਾ ਪਿੰਡ ਦਾ ਮੌੜੀ ਆ।
ਅੱਛਾ।
ਮੇਰੇ ਨਾਲ ਵੀ ਇਹੀ ਹੋਈ, ਲੱਤ ਤੜਾਈ ਆ ਮੈਂ ਥਾਣੇ 'ਚੋਂ। ਥਾਣੇ 'ਚ ਮੈਂ ਲੱਤ ਤੇ ਮੇਰੀ ਕੁੱਟੀ ਸੀ ਇਹਨਾਂ ਨੇ ਤੇ ਨਾਲੇ ਫੌਜ ਦਾ ਕਾਰਡ, ਨਾਲੇ 26,000 ਰੁਪਇਆ ਕੱਢਿਆ।
ਅੱਛਾ।
ਫਿਰ ਇਹ ਇੱਥੇ ਕੋਈ ਨਹੀਂ ਸੁਣਦਾ ਕੋਈ ਵੀ, ਨਾ ਐਸਐਸਪੀ ਸੁਣੇ, ਐਸਐਸਪੀ ਤਾਂ ਮੈਂ ਕੋਲੇ ਦਾ ਚੱਲਦਾ ਮੈਂ ਤੁਹਾਨੂੰ ਗੱਲ ਹੀ ਨਹੀਂ ਸੁਣਦੇ ਗੇ।
ਉਹਦਾ ਕਹਿੰਦੇ ਕਮਲਾ ਆ ਤਾਂ।
ਅੱਛਾ।
ਮੇਰਾ ਮੈਡੀਕਲ ਆ, ਫੌਜ ਕਮਲੀ ਆ ਜਿਹੜੀ ਮੈਨੂੰ ਮੈਡੀਕਲ ਫੌਜ ਦਾ ਕਾਰਡ ਦਿੱਤਾ। ਮੈਂ ਬਹਾਦਰੀ ਕੀਤੀ ਆ, ਮੈਂ ਬਹਾਦਰੀ ਜਿੱਤਿਆ, ਬਹਾਦਰੀ ਚ ਕਾਰਡ ਮਿਲਿਆ ਪਿਆ ਮੈਨੂੰ।
ਠੀਕ ਹੈ।
ਇਹ ਲਾਵੇ ਉੱਗੋ ਵਾਲੇ ਨੇ ਕਿਹਾ ਸੀ, ਕਹਿੰਦਾ ਇਹ ਕਾਰਡ ਹੀ ਨਾ ਦਿਓ ਇਹਦਾ।
ਅੱਛਾ।
ਹਾਂ, ਆਹ ਕੰਮ ਚੱਲਦਾ ਜੀ ਇੱਥੇ ਤਾਂ, ਜੋ ਮਰਜ਼ੀ ਸੁਣ ਲਾ।
ਜੀ।
ਗਵਰਨਮੈਂਟ ਇਹ ਸੁਣਦੀ ਨਹੀਂ ਕਿਸੇ ਦੀ ਵੀ, ਗਰੀਬ ਦੀ ਸੁਣਦੀ ਨਹੀਂ।
ਜੀ। ਤਾਂ ਪੂਰਾ ਮਾਮਲਾ ਕੀ ਹੈ ਜਾਂ ਕੀ ਘਟਨਾ ਹੋਈ ਹੈ?
ਇਹ ਅੱਜ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਕਿ ਇੱਥੇ ਜਿਹੜਾ ਇਹ ਪੁਲ ਆ, ਇਹ ਭਦੌੜ ਨੂੰ ਜਾ ਰਿਹਾ ਇਹਦੇ 100 ਕੁ ਮੀਟਰ ਨਾਰਥ ਵੱਲ ਪੱਤਣ ਤੇ ਇੱਕ ਬੰਦਾ ਮੂਧਾ ਪਿਆ, ਜਿਹਦੇ ਸਿਰ ਦੇ ਵਿੱਚ ਸੱਟਾਂ ਸੁੱਟਾਂ ਮਾਰੀਆਂ ਹੋਈਆਂ।
ਜੀ। ਜੀ। ਜੀ।
ਤਾਂ ਅਸੀਂ ਮੌਕੇ ਤੇ ਟੀਮਾਂ ਬੁਲਾ ਰਹੀਆਂ, ਅਸੀਂ ਮੌਕੇ ਦੀ ਐਂਬੂਲੈਂਸ ਮੰਗਾ ਕੇ ਡੈੱਡ ਬਾਡੀ ਨੂੰ ਮੌਕਾ ਮੁਲਾਹਜ਼ਾ ਕਰਕੇ ਹਸਪੀਟਲ ਭੇਜਤਾ ਪੋਸਟਮਾਰਟਮ ਵਾਸਤੇ।
ਜੀ। ਜੀ।
ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਜਾ ਰਿਹਾ ਤੇ ਕੈਮਰੇ ਵਗੈਰਾ ਚੈੱਕ ਕੀਤੇ ਜਾ ਰਹੇ ਆ, ਫੋਰੈਂਸਿਕ ਟੀਮ ਮੰਗਾ ਲਈ ਹੈ ਔਰ ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੀ। ਇਸ ਵਿਅਕਤੀ ਦੀ ਪਛਾਣ ਹੋਈ ਹੈ ਜੀ, ਇਹ ਕਿੱਥੋਂ ਦਾ ਤੇ ਕੌਣ ਹੈ?
ਸਾਨੂੰ ਮੁੱਢਲੀ ਜੋ ਤਫਤੀਸ਼ ਉਹ ਤੋਂ ਪਤਾ ਲੱਗਿਆ ਵੀ ਇਹਦੇ ਬੰਦੇ ਦਾ ਨਾਮ ਮੱਘਰ ਸਿੰਘ ਹੈ ਔਰ ਸਹਿਣੇ ਦਾ ਹੀ ਰਹਿਣ ਵਾਲਾ ਹੈ ਇਹ।
ਅੱਛਾ।
ਔਰ ਬਾਕੀ ਅਜੇ ਕੁਝ ਨਹੀਂ ਪਤਾ ਲੱਗਿਆ ਵੀ ਜਿਵੇਂ ਵੀ ਜਾਣਕਾਰੀ ਹੋਊਗੀ ਆਪ ਜੀ ਨੂੰ ਮੁਹੱਈਆ ਕਰਾ ਦਿੱਤੀ ਜਾਊਗੀ।
ਜੀ। ਜਿਵੇਂ ਇੱਕ ਪਿੱਛੇ ਘਟਨਾ ਹੋਈ ਹੈ, ਕਿਤੇ ਉਸ ਘਟਨਾ ਦਾ ਹਿੱਸਾ ਤਾਂ ਨਹੀਂ ਇਹ?
ਨਹੀਂ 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 ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹ ਜੋ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ, ਟੀਮਾਂ ਲੱਗੀਆਂ ਹੋਈਆਂ, ਕੈਮਰੇ ਵਗੈਰਾ ਦੇਖੇ ਜਾ ਰਹੇ ਆ, ਜੋ ਵੀ ਤੱਥ ਸਾਹਮਣੇ ਆਊਗਾ ਆਪ ਜੀ ਨਾਲ ਸਾਂਝਾ ਕਰ ਦਿੱਤਾ।
ਕਿੰਨੇ ਕੁ ਵਜੇ ਦੀ ਘਟਨਾ ਵੈਸੇ ਇਹ?
ਇਹ ਸਾਨੂੰ ਅੱਜ ਸਵੇਰੇ 8 ਵਜੇ ਪਤਾ ਲੱਗਿਆ ਸੀਗਾ ਕਿ ਇੱਥੇ ਇੱਕ ਬੰਦਾ ਡਿੱਗਿਆ ਹੋਇਆ ਔਰ ਜਿਹਦੇ ਸਿਰ ਦੇ ਵਿੱਚ ਸੱਟਾਂ ਵੱਜੀਆਂ ਹੋਈਆਂ।
ਜੀ ਜੀ।
ਜੀ।
ਸਰ, ਇਹਨੂੰ ਕਿਵੇਂ ਦੇਖਦੇ ਹੋ? ਪਹਿਲਾਂ ਇੱਕ ਕਤਲ ਹੋਇਆ, ਉਹ ਵੀ ਥਾਣੇ ਦੇ ਕਲੋਜ਼ ਹੀ ਹੋਇਆ, ਇਹ ਵੀ 1.5 ਕਿਲੋਮੀਟਰ ਦੀ ਦੂਰੀ ਤੇ ਹੀ ਆ।
ਨਹੀਂ ਨਹੀਂ, ਇਹ ਤਾਂ ਹੁਣ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਪਹਿਲਾ ਕਤਲ ਹੋਇਆ ਸੀ ਉਹਦੇ ਵਿਦਇਨ 24 ਆਵਰਸ ਪੁਲਿਸ ਨੇ ਵਧੀਆ ਕੰਮ ਕਰਦੇ ਹੋਏ ਉਹਨਾਂ ਨੂੰ, ਜਿਹੜੇ ਕਾਤਲ ਸੀਗੇ ਉਹਨਾਂ ਨੂੰ ਫੜ ਲਿਆ ਸੀਗਾ ਔਰ ਇਹਨਾਂ ਦੇ ਵੀ ਬਹੁਤ ਜਲਦੀ ਵੀ ਅਸੀਂ ਨਤੀਜੇ ਤੇ ਪਹੁੰਚਾਂਗੇ।
ਕਿੰਨੇ ਬੰਦਿਆਂ ਤੇ FIR launch ਕੀਤੀ ਹੈ ਇਸ
ਨਹੀਂ, ਅਜੇ ਤੱਕ ਪਰਿਵਾਰਕ ਮੈਂਬਰ ਆਪਣਾ ਬਿਆਨ ਦੇ ਰਹੇ ਆ ਔਰ ਫਿਲਹਾਲ ਥੋੜੇ ਪਰਿਵਾਰ ਸਦਮੇ ਦੇ ਵਿੱਚ ਹੈ ਔਰ ਆਪਣੀ ਸਟੇਟਮੈਂਟ ਰਿਕਾਰਡ ਕਰਵਾ ਰਹੇ ਆ।
ਜੀ।
ਸਟੇਟਮੈਂਟ ਰਿਕਾਰਡ ਕਰਨ ਤੋਂ ਬਾਅਦ FIR lodge ਕਰ ਦਿੱਤੀ ਜਾਊ।
ਸ਼ੁਕਰੀਆ ਸਰ ਬਹੁਤ ਬਹੁਤ। ਤਾਂ SHO
Bhola Singh ji, ਇੱਕ ਜਿਹੜੀ ਇਹ ਦੁਖਦਾਈ ਘਟਨਾ ਵਾਪਰੀ ਹੈ, ਜਿਹੜਾ ਤੁਹਾਡਾ ਭਰਾ ਦੱਸਿਆ ਜਾਂਦਾ ਵੀ ਇਹ ਜਿਹਦੀ ਮੌਤ ਹੋਈ ਆ, ਤੇ ਕਦੋਂ ਤੋਂ ਘਰੋਂ ਇਹ ਲਾਪਤਾ ਸੀ, ਕਦੋਂ ਤੁਹਾਨੂੰ ਜਾਣਕਾਰੀ ਮਿਲੀ ਹੈ ਜੀ ਇਹਦੀ?
ਕੱਲ੍ਹ ਸ਼ਾਮ ਨੂੰ ਗਿਆ ਜੀ ਘਰੋਂ 6 6:30 ਵਜੇ ਜਾ ਕੇ ਤੇ ਸੁਬਾਹ ਅਸੀਂ ਰਾਤ ਨੂੰ ਭਾਲਿਆ ਭੁੱਲਿਆ ਜੀ, ਸੁਬਾਹ ਥਾ ਸਾਨੂੰ ਉੱਥੇ ਡੈੱਡ ਬੋਡੀ ਦੀ ਨਹਿਰ ਤੋਂ।
ਕਿਹੋ ਜਿਹੇ ਹਾਲਾਤਾਂ ਦੇ ਵਿੱਚ ਸੀ ਡੈੱਡ ਬੋਡੀ ਇਹਦੀ?
ਇੱਟਾਂ ਉੱਟਾਂ ਰੋੜੇ ਰਾੜੇ ਮਾਰੇ ਵੇ ਸਿਰ 'ਚ। ਹੁਣ ਪੁਲਿਸ ਕਾਰਵਾਈ ਕਰੀ ਜਾਂਦੇ, ਦੇਖਦੇ ਕੀ ਬਣਦਾ।
ਕਿੰਨੀ ਕਿਹਦੀ ਉਮਰ ਹੈ, ਕਿੰਨੇ ਬੱਚੇ ਆ ਇਹਦੇ?
ਬੱਚੇ ਤਿੰਨ ਆ ਜੀ।
ਇਹਦੀ ਉਮਰ ਕਿੰਨੀ ਹੈ ਮੁੰਡੇ ਦੀ?
ਉਮਰ 37 38 ਸਾਲ ਦੀ।
ਤੇ ਕੀ ਕੰਮ ਧੰਦਾ ਕੀ ਕਰਦਾ ਸੀ?
ਦਿਹਾੜੂ ਹੀ ਕਰਦਾ ਸੀ ਆਪਾਂ ਨੂੰ ਇੱਥੇ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਨਹੀਂ ਤਾਂ ਹੀ ਕਹਿਣਾ ਵੀ ਜਿਹੜਾ ਸਾਨੂੰ ਬਸ ਇਨਸਾਫ ਮਿਲੇ ਦਾ ਵੀ ਜਿਹੜਾ ਬੰਦੇ ਨੇ ਕੋਈ ਕਾਰਵਾਈ ਕਰੀ ਹੈ ਉਹ ਸਾਹਮਣੇ ਆਵੇ।
ਤੇ ਉਹਦੇ ਹੁਣ ਮੁੰਡੇ ਦੀ ਡੈੱਡ ਬੋਡੀ ਕਿੱਥੇ ਆ ਜੀ?
ਉਹ ਹਸਪਤਾਲ ਭੇਜਤੀ।
ਓਕੇ।